ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਫੇਸਬੁੱਕ, YouTube ਦੇ ਇਸ ਲਾਈਵ ਸੈਸ਼ਨ ਦੇ ਵਿੱਚ। ਦੋਸਤੋ, VFS Global ਅੱਜ ਤੋਂ ਵਰਕਿੰਗ ਸ਼ੁਰੂ ਕਰ ਰਿਹਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ, ਕੱਲ ਅਫੀਸ਼ੀਅਲ ਅਨਾਉਂਸਮੈਂਟ ਹੋ ਗਈ ਆ। ਬਟ ਹੁਣ ਇੱਕ ਚੀਜ਼ ਦਾ ਪਲੀਜ਼ ਖਾਸਮ ਖਾਸ ਧਿਆਨ ਰੱਖਣਾ ਹੈ ਕਿ ਵਹੀਰਾਂ ਨਹੀਂ ਘੱਤਣੀਆਂ ਆਪਾਂ ਉਧਰ ਨੂੰ, ਵੇਟ ਕਰਨਾ ਆ, ਕਰਨੀ ਪੈਣੀ ਆ, ਥੋੜਾ ਜਿਹਾ ਠਰਮਾ ਰੱਖਣਾ ਪੈਣਾ, ਆਰਾਮ ਦੇ ਨਾਲ ਸਾਰਾ ਕੁਝ ਹੱਲ ਹੋ ਜਾਣਾ। ਹੁਣ ਜਿੱਥੇ ਆਪਾਂ ਇੰਨੀ ਉਡੀਕ 'ਚ ਸੀ ਵੀ ਪਤਾ ਨਹੀਂ ਕਦੋਂ ਖੁੱਲੂਗਾ, ਕੋਈ ਕਹਿੰਦਾ ਸੀ 2 ਮਹੀਨੇ ਨਹੀਂ ਖੁੱਲਦਾ, ਆਪਾਂ ਨੂੰ ਵੀ ਇਹੀ ਲੱਗ ਰਿਹਾ ਸੀ ਵੀ ਜਨਵਰੀ ਤੱਕ ਨਹੀਂ ਖੋਲਦੇ, ਬਟ ਇੱਕੋ ਦਮ ਕੈਨੇਡੀਅਨ ਗਵਰਨਮੈਂਟ ਨੇ ਆਪਾਂ ਨੂੰ ਸਰਪ੍ਰਾਈਜ਼ ਦਿੱਤਾ। ਹੁਣ ਆਪਾਂ ਇਸ ਚੀਜ਼ ਦੇ ਉੱਤੇ ਥੋੜਾ ਜਿਹਾ ਠਰਮਾ ਹੋਰ ਰੱਖੀਏ, ਵਕਤ ਦਈਏ VFS ਨੂੰ ਵੀ ਉਹ ਆਪਾਂ ਨੂੰ ਤਰੀਕੇ ਨਾਲ ਡੀਲ ਕਰਨਾ ਸ਼ੁਰੂ ਕਰਨ। ਉਹਨਾਂ ਨੇ ਬੜਾ ਵਧੀਆ ਸਿਸਟਮ ਬਣਾਤਾ। ਅੱਗੇ ਵਾਂਗੂ ਅਪਾਇੰਟਮੈਂਟਸ ਆਪਾਂ ਆਪਦੇ ਲੈਵਲ ਤੇ ਹੀ ਨਹੀਂ ਲੈ ਸਕਦੇ। IRCC ਵੱਲੋਂ ਤੁਹਾਨੂੰ ਇੱਕ ਰੈਫਰੈਂਸ ਨੰਬਰ ਆਊਗਾ, ਉਸ ਰੈਫਰੈਂਸ ਨੰਬਰ, ਜਿਹਨੂੰ ਉਹ ਰੈਫਰੈਂਸ ਨੰਬਰ ਆਊਗਾ, ਉਹੀ ਅਪਾਇੰਟਮੈਂਟ ਚੱਕ ਸਕੂਗਾ। ਮਤਲਬ ਕਿ ਆਪਦੇ ਲੈਵਲ ਤੇ ਅਸੀਂ ਅਪਾਇੰਟਮੈਂਟ ਨਹੀਂ ਬੁੱਕ ਕਰਾ ਸਕਦੇ। ਗਵਰਨਮੈਂਟ ਦੱਸੂਗੀ ਕਿ ਕਿਹਨੇ ਅਪਾਇੰਟਮੈਂਟ ਲੈਣੀ ਆ, ਕਿਹਦਾ ਬਾਇਓਮੈਟ੍ਰਿਕ ਸਾਨੂੰ ਚਾਹੀਦਾ। ਜਿਵੇਂ ਜਿਵੇਂ ਉਹ ਰੈਫਰੈਂਸ ਨੰਬਰ ਸਾਨੂੰ ਆਈ ਜਾਊਗਾ, BIL ਨਾਂ ਦਾ ਇੱਕ ਉਹਨਾਂ ਨੇ ਇੱਕ ਸਿਸਟਮ ਆ, ਆਪਾਂ ਬੜਾ ਡੀਪ ਚ ਨਹੀਂ ਜਾਂਦੇਗੇ, ਉਹ IRCC generate ਕਰਕੇ ਤੁਹਾਨੂੰ ਦਊਗੀ। ਉਸ ਤੋਂ ਬਾਅਦ ਤੁਸੀਂ ਉਹ ਰੈਫਰੈਂਸ ਨੰਬਰ ਦੇ ਆਧਾਰ ਤੇ ਅਪਾਇੰਟਮੈਂਟ ਚੱਕੋਗੇ। ਸੋ ਆਪਾਂ ਉਧਰ ਨੂੰ ਭੱਜਣਾ ਨਹੀਂ, ਆਪਾਂ ਪੈਨਿਕ ਨਹੀਂ ਹੋਣਾ। ਹੁਣ ਆਰਾਮ ਦੇ ਨਾਲ ਚੱਲਣਾ। ਜਿੱਥੇ ਆਪਾਂ ਇੰਨੀ ਵੇਟ ਕਰ ਲਈ, ਉਥੇ ਮੇਰੇ ਹਿਸਾਬ ਦੇ ਨਾਲ 1.5-2 ਮਹੀਨਿਆਂ 'ਚ ਸਾਰਾ ਕੰਮ ਸਿਸਟਮੈਟਿਕ ਲੀਹ ਤੇ ਚੜ ਜੂਗਾ। ਵੇਟ ਕਰੀਏ ਆਰਾਮ ਦੇ ਨਾਲ, ਸਭ ਨੂੰ ਹੀ ਬਾਇਓਮੈਟ੍ਰਿਕਸ ਕਰਾਉਣੇ ਆ, ਸਭ ਨੂੰ ਹੀ ਬਾਇਓਮੈਟ੍ਰਿਕ ਰਿਕੁਐਸਟ ਆਉਣੀ ਆ, ਕਿਉਂਕਿ ਇਹ ਇੱਕ ਜ਼ਰੂਰਤ ਆ ਕੈਨੇਡੀਅਨ ਗਵਰਨਮੈਂਟ ਦੀ, ਇਹ ਲੋੜ ਆ, ਇਹ ਇੱਕ ਸਿਸਟਮ ਦਾ ਪਾਰਟ ਆ। ਸੋ ਇਹ ਇਸ ਚੀਜ਼ ਨੂੰ ਇਗਨੋਰ ਨਹੀਂ ਕਰ ਸਕਦੇ ਉਹ। ਸੂਨਰ ਔਰ ਲੇਟਰ ਸਾਰਿਆਂ ਨੂੰ ਹੀ ਰਿਕੁਐਸਟ ਆ ਜਾਣੀ ਆ ਤੇ ਸਾਰਿਆਂ ਨੇ ਹੀ ਬਾਇਓਮੈਟ੍ਰਿਕ ਕਰਵਾ ਲੈਣੇ ਆ। ਹੁਣ ਆ ਦੋ ਚਾਰ ਚੀਜ਼ਾਂ ਹੋਰ ਆਉਣਗੀਆਂ। ਇੱਕ ਆਉਣੀਆਂ ਕਿ ਬਾਇਓਮੈਟ੍ਰਿਕ ਜੀ ਆਪਾਂ ਨੂੰ ਜਿਵੇਂ ਅਬਿਊਜ਼ ਹੋਣਾ ਸ਼ੁਰੂ ਹੋ ਜਾਂਦਾ ਸਿਸਟਮ ਕਿ ਵੱਧ ਪੈਸੇ ਦੇ ਕੇ ਅਪਾਇੰਟਮੈਂਟ ਚੁਕਾ ਰਿਹਾ ਜੀ ਕੋਈ, ਕੋਈ ਕਹਿ ਰਿਹਾ ਜੀ ਪੈਸਿਆਂ ਦੇ ਨਾਲ ਜਲਦੀ ਅਪਾਇੰਟਮੈਂਟ ਲਿਆ ਦੂੰਗਾ, ਦਵਾ ਦੂੰਗਾ। ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਬਚਣਾ। ਆਪਾਂ ਸਿਸਟਮ ਨੂੰ ਅਬਿਊਜ਼ ਨਹੀਂ ਹੋਣ ਦੇਣਾ, ਨਾ ਹੀ ਅਬਿਊਜ਼ ਕਰਨ ਦੇਣਾ, ਨਾ ਹੀ ਉਹਦਾ ਪਾਰਟ ਬਣਨਾ। ਗਵਰਨਮੈਂਟ ਨੇ ਬੜੇ ਸੋਹਣੇ ਸਿਸਟਮ ਦੇ ਨਾਲ ਹੌਲੀ ਹੌਲੀ ਤਰੀਕੇ ਦੇ ਨਾਲ VFS Global ਖੋਲੇ ਨੇ। ਹੁਣ ਸਾਰਿਆਂ ਨੂੰ ਹੀ ਰਿਕੁਐਸਟ ਆ ਜਾਣੀ ਆ। ਸੋ ਜਿਹੜੇ ਜਿਹੜੇ ਬੱਚਿਆਂ ਨੂੰ ਪਾਸਪੋਰਟ ਰਿਕੁਐਸਟ ਆਈਆਂ ਹੋਈਆਂ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਜਿਨ੍ਹਾਂ ਦੇ ਕੇਸ ਹਜੇ ਇਨ ਪ੍ਰੋਸੈਸ ਨੇ, ਉਹਨਾਂ ਨੂੰ ਬੈਸਟ ਆਫ ਲੱਕ। ਪ੍ਰਮਾਤਮਾ ਸਾਰਿਆਂ ਦੇ ਕੇਸ ਸਫਲ ਕਰੇ, ਸਾਰਿਆਂ ਨੂੰ ਪੋਜ਼ਿਟਿਵ ਰਿਜ਼ਲਟਸ ਮਿਲਣ। ਐਂਡ ਲਾਸਟ ਤੇ ਫੇਰ ਦੱਸਣਾ ਚਾਹੁੰਦਾ ਕਿ ਪਲੀਜ਼, ਹੁਣ ਸਵੇਰੇ ਮੈਂ ਚੈੱਕ ਕਰ ਰਿਹਾ ਸੀ, ਸਰਵਰ ਡਾਊਨ ਕੀਤੇ ਪਏ ਨੇ ਆਪਣੇ ਲੋਕਾਂ ਨੇ ਖੋਲ ਖੋਲ ਕੇ ਉਹਨਾਂ ਦੀ ਸਾਈਟ। ਲੋੜ ਨਹੀਂ ਹੈ, ਰੈਫਰੈਂਸ ਨੰਬਰ ਜਨਰੇਟ ਜਿਹਨੂੰ ਆਊਗਾ, ਉਹੀ ਆਪਦੀ ਅਪਾਇੰਟਮੈਂਟ ਬੁੱਕ ਕਰਵਾ ਸਕਦਾ, ਆਪਾਂ ਡਾਇਰੈਕਟ ਅਪਾਇੰਟਮੈਂਟ ਬੁੱਕ ਨਹੀਂ ਕਰਵਾ ਸਕਦੇ। ਸੋ ਦੋਸਤੋ, ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਜਿਹੜੇ ਜਿਹੜੇ ਬੱਚੇ ਨੇ ਕਿਸੇ ਨੇ ਇਨਫੋਰਮੇਸ਼ਨ, ਐਗਜ਼ੈਕਟ ਇਨਫੋਰਮੇਸ਼ਨ ਲੈਣੀ ਹੈ ਜਾਂ ਰੈਫਰੈਂਸ ਨੰਬਰ ਆ ਗਿਆ, ਸਮਝ ਨਹੀਂ ਲੱਗਦਾ ਅੱਗੇ ਕਿਵੇਂ ਆਪਰੇਟ ਕਰਨਾ ਸਿਸਟਮ ਨੂੰ, ਤੁਸੀਂ ਆਫਿਸ ਆ ਕੇ ਵਿਜ਼ਿਟ ਕਰ ਸਕਦੇ ਹੋ, ਮਿਲ ਸਕਦੇ ਹੋ, ਅਸੀਂ ਤੁਹਾਨੂੰ ਪ੍ਰੋਪਰ ਗਾਈਡਲਾਈਨਸ ਦਵਾਂਗੇ। Thank you very much.